ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਛਿਆਸੀ ਦਾ ਪਾਰਟ ਛਿਆਸੀ ਪਾਰਟ ਨੰਬਰ ਇੱਕ ਆ ਜਿਹੜਾ ਟੈਸਟ ਕਰਦੇ ਪਏ ਆ। ਉਹਦੇ ਵਿੱਚ ਬੇਟਾ ਪਹਿਲਾ ਹੀ ਸਵਾਲ ਆ, ਧਿਆਨ ਦੇ ਨਾਲ ਦੇਖੋ। ਕਹਿੰਦਾ ਵੀ ਤਿੰਨ ਹਜ਼ਾਰ ਨੌ ਸੌ ਸਤਾਹਠ ਦਾ ਨੇੜਲੇ ਸੈਂਕੜੇ ਵਿੱਚ ਨਿਕਟੀਕਰਨ ਕਰੋ। ਤਾਂ ਬੇਟਾ ਤਿੰਨ ਹਜ਼ਾਰ ਨੌ ਸੌ ਸਤਾਹਠ, ਠੀਕ ਹੈ। ਅਸੀਂ ਕੀ ਕਰਦੇ ਹਾਂ? ਇਕਾਈ, ਦਹਾਈ ਤੇ ਸੈਂਕੜਾ, ਆ ਸੈਂਕੜਾ ਸਥਾਨ ਦੇਖਣਾ ਹੁੰਦਾ। ਸੈਂਕੜੇ ਸਥਾਨ ਦੇ ਸੱਜੇ ਹੱਥ ਕਿਹੜਾ ਅੰਕ ਆਉਂਦਾ ਪਿਆ? ਜੇ ਤਾਂ ਬੇਟਾ ਪੰਜ ਹੋਵੇ ਜਾਂ ਪੰਜ ਤੋਂ ਵੱਧ ਹੋਵੇ ਸੈਂਕੜੇ ਸਥਾਨ ਦੇ ਸੱਜੇ ਹੱਥ ਵਾਲਾ ਅੰਕ, ਇਹਦੇ ਨਾਲ ਦਾ ਅੰਕ, ਤਾਂ ਫਿਰ ਅਸੀਂ ਇਹਨੂੰ ਅਗਲੇ ਸੈਂਕੜੇ ਦੇ ਵਿੱਚ ਲੈ ਜਾਂਦੇ ਹਾਂ। ਜੇਕਰ ਪੰਜ ਤੋਂ ਘੱਟ ਹੋਵੇ ਆਹ ਜਿਹੜਾ ਅੰਕ ਆ, ਕਿਉਂਕਿ ਸੈਂਕੜੇ ਦਾ ਮੁੱਲ ਪਤਾ ਕਰਨਾ ਨਾ, ਉਹਦੇ ਸੱਜੇ ਹੱਥ ਵਾਲਾ ਅੰਕ ਦੇਖਣਾ। ਜੇ ਇਹ ਪੰਜ ਤੋਂ ਘੱਟ ਆ ਤਾਂ ਫਿਰ ਬੇਟਾ ਅਸੀਂ ਇਹਨੂੰ ਸਾਰੀ ਨੂੰ ਛੱਡ ਦੇਣਾ ਇੱਧਰਲੇ ਭਾਗ ਨੂੰ। ਜੇ ਇਹ ਪੰਜ ਤੋਂ ਵੱਡਾ ਤਾਂ ਇਸ ਪੁਆਇੰਟ ਨੂੰ ਅਸੀਂ ਵਧਾ ਦੇਣਾ ਹੁੰਦਾ, ਇੱਕ ਵਧਾ ਦਾਂਗੇ, ਉਨਤਾਲੀ ਦੇ ਵਿੱਚ ਇੱਕ ਜੋੜ ਦਾਂਗੇ ਤਾਂ ਇਹ ਕਿੰਨਾ ਆ ਜਾਊਗਾ? ਚਾਰ ਹਜ਼ਾਰ, ਠੀਕ ਹੈ। ਤਾਂ ਇਹ ਨੇੜਲੇ ਸੈਂਕੜੇ ਦੇ ਵਿੱਚ ਨਿਕਟੀਕਰਨ ਦਾ ਇਹਦਾ ਉੱਤਰ ਕਿੰਨਾ ਆ ਜਾਊਗਾ? ਚਾਰ ਹਜ਼ਾਰ। ਆ ਡੀ ਵਨ ਬੇਟਾ ਚਾਰ ਹਜ਼ਾਰ ਉੱਤਰ ਦਿੰਦਾ ਪਿਆ, ਅਸੀਂ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਦੂ ਅਗਲੇ ਸਵਾਲ ਦੇ ਵਿੱਚ ਆ ਗਿਆ ਬੇਟਾ, ਕਹਿੰਦਾ ਪਿਆ ਆ ਇੱਕ ਰਕਮ ਦਿੱਤੀ ਹੋਈ ਹੈ, ਇਹ ਰਕਮ ਦਿੱਤੀ ਹੈ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਦਹ ਲੱਖ, ਬਾਈ ਲੱਖ ਚੌਂਤੀ ਹਜ਼ਾਰ ਪੰਜ ਸੌ ਸਤਾਹਠ। ਕਹਿੰਦਾ ਨੇੜਲੇ ਲੱਖ ਤੱਕ ਨਿਕਟੀਕਰਨ ਕਰੋ। ਨੇੜਲਾ ਲੱਖ ਬੇਟਾ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਲੱਖ, ਆਹ ਨੇੜਲਾ ਲੱਖ ਆ, ਠੀਕ ਹੈ, ਲੱਖ ਵਾਲਾ ਪੁਆਇੰਟ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਅਸੀਂ ਇਹਦੇ ਸੱਜੇ ਹੱਥ ਵਾਲਾ ਅੰਕ ਦੇਖਦੇ ਹਾਂ, ਇਹਦੇ ਨਾਲ ਦਾ ਅੰਕ ਜੇ ਤਾਂ ਪੰਜ ਆ ਜਾਂ ਪੰਜ ਤੋਂ ਵੱਡਾ ਆ, ਪੰਜ ਜਾਂ ਵੱਧ ਆ, ਤਾਂ ਬੇਟਾ ਅਸੀਂ ਇੱਥੇ ਇੱਕ ਪੁਆਇੰਟ ਵਧਾ ਦਿੰਦੇ ਹਾਂ, ਬਾਕੀ ਸਾਰੀਆਂ ਜ਼ੀਰੋਆਂ ਕਰ ਦਿੰਦੇ ਹਾਂ। ਜੇਕਰ ਇਹ ਪੰਜ ਜਾਂ ਪੰਜ ਤੋਂ ਘੱਟ ਆ ਤਾਂ ਫਿਰ ਆਹ ਸਾਰੀ ਰਕਮ ਛੱਡ ਦਿੰਦੇ ਹਾਂ, ਇਹਦੀ ਜਗ੍ਹਾ ਤੇ ਅਸੀਂ ਜ਼ੀਰੋਆਂ ਕਰ ਦਿੰਦੇ ਹਾਂ, ਠੀਕ ਹੈ। ਇੱਧਰਲਾ ਹਿੱਸਾ ਛੱਡ ਦਾਂਗੇ ਤਾਂ ਇਹ ਬਣ ਜੂਗਾ ਬਾਕੀ ਸਾਰੀਆਂ ਜ਼ੀਰੋਆਂ, ਇੱਕ, ਦੋ, ਤਿੰਨ, ਚਾਰ ਤੇ ਪੰਜ, ਬਾਈ ਲੱਖ ਜਿਹੜਾ ਇਹਦਾ ਨੇੜਲੇ ਲੱਖ ਦੇ ਵਿੱਚ ਨਿਕਟੀਕਰਨ ਆ ਗਿਆ, ਠੀਕ ਹੈ। ਬਾਈ ਦੇ ਨਾਲ ਕਿੰਨੀਆਂ ਜ਼ੀਰੋਆਂ? ਪੰਜ। ਤਾਂ ਆ ਬੇਟਾ ਬਾਈ ਦੇ ਨਾਲ ਪੰਜ ਜ਼ੀਰੋਆਂ, ਸੀ ਵਨ ਸਾਡਾ ਰਾਈਟ ਆਨਸਰ ਆ ਜਾਊਗਾ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਨੂੰ ਧਿਆਨ ਦੇ ਨਾਲ ਦੇਖੋ। ਇਹਦੇ ਵਿੱਚ ਬੇਟਾ ਸਾਨੂੰ ਦਿੰਦਾ ਪਿਆ, ਕਹਿੰਦਾ ਪਿਆ ਵੀ ਇੱਕ ਪੁਆਇੰਟ ਜ਼ੀਰੋ ਨੌ ਇੱਕ ਪੁਆਇੰਟ ਜ਼ੀਰੋ ਨੌਂ ਗੁਣਾ ਪੰਜ ਪੁਆਇੰਟ ਨੌਂ ਸੌ ਅੱਠ, ਇਹਦਾ ਕਹਿੰਦਾ ਪਿਆ ਬੇਟਾ ਨਿਕਟਤਮ ਮਾਨ ਆ ਜਿਹੜਾ ਅਸੀਂ ਦੱਸਣਾ ਆ। ਤਾਂ ਬੇਟਾ ਇੱਕ ਪੁਆਇੰਟ ਜ਼ੀਰੋ ਨੌਂ ਦਾ ਨਿਕਟਤਮ ਮਾਨ ਆ ਜਿਹੜਾ ਬੇਟਾ ਇੱਕ ਆ ਜਾਊਗਾ, ਕਿਉਂਕਿ ਇਹਦੇ ਇਕਾਈ ਹੋਈ ਹੈਗੀ ਹੈ, ਹਨਾ। ਸੱਜੇ ਹੱਥ ਆ ਜਿਹੜਾ ਹੈਗਾ ਡੈਸੀਮਲ ਤੋਂ ਬਾਅਦ ਜ਼ੀਰੋ ਆ। ਜੇ ਪੰਜ ਹੁੰਦਾ ਜਾਂ ਪੰਜ ਤੋਂ ਵੱਧ ਹੁੰਦਾ, ਫਿਰ ਅਸੀਂ ਇਹਨੂੰ ਇੱਕ ਕਰ ਦੇ ਇੱਕ ਕਰ ਦੇਣਾ ਸੀ, ਪਰ ਇਹਦੇ ਨੇੜੇ ਜਿਹੜਾ ਪੰਜ ਤੋਂ ਘੱਟ, ਪੰਜ ਤੋਂ ਪੰਜ ਹੁੰਦਾ ਜਾਂ ਪੰਜ ਤੋਂ ਵੱਧ ਹੁੰਦਾ, ਅਸੀਂ ਇਹਨੂੰ ਦੋ ਕਰ ਦੇਣਾ ਸੀ, ਹੈ ਨਾ। ਹੁਣ ਇੱਕ ਹੀ ਰਹਿ ਗਿਆ। ਤਾਂ ਆ ਬੇਟਾ ਪੰਜ ਪੁਆਇੰਟ ਨੌਂ ਆ, ਪੰਜ ਪੁਆਇੰਟ ਨੌਂ ਆ ਜਿਹੜਾ ਬੇਟਾ, ਪੁਆਇੰਟ ਨੌਂ ਦਾ ਅਸੀਂ ਪੂਰਾ ਅੰਕ ਬਣਾ ਦਾਂਗੇ, ਇਹਨੂੰ ਛੇ ਬਣਾ ਦਾਂਗੇ, ਕਿਉਂਕਿ ਇਹ ਪੰਜ ਤੋਂ ਵੱਧ ਆ ਨੌਂ। ਤਾਂ ਇੱਕ ਗੁਣਾ ਛੇ ਬਰਾਬਰ ਛੇ, ਤਾਂ ਇਹਦਾ ਨਿਕਟਤਮ ਮਾਨ ਕਿੰਨਾ ਆ ਗਿਆ? ਛੇ। ਬੀ ਵਨ ਆ ਜਿਹੜਾ ਬੇਟਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਤੋਂ ਬਾਅਦ ਆ ਗਿਆ ਬੇਟਾ ਇਹਦਾ ਸਵਾਲ ਨੰਬਰ ਚਾਰ। ਸਵਾਲ ਨੰਬਰ ਚਾਰ ਕੀ ਕਹਿੰਦਾ ਪਿਆ? ਕਹਿੰਦਾ ਆਰ ਦੇ ਧਿਆਨ ਨਾਲ ਦੇਖੋ ਬੇਟਾ, ਕੀ ਕਹਿੰਦਾ ਪਿਆ? ਕਹਿੰਦਾ ਛਿਹੱਤਰ ਪੁਆਇੰਟ ਜ਼ੀਰੋ ਛੇ ਅੱਠ ਚਾਰ ਦਾ ਨੇੜਲੀ ਦਹਾਈ ਵਿੱਚ ਮਾਨ ਪਤਾ ਕਰੋ। ਤਾਂ ਨੇੜਲੀ ਦਹਾਈ ਦੇ ਵਿੱਚ ਮਾਨ ਬੇਟਾ ਆ ਦਹਾਈ ਅੰਕ ਕਿਹੜਾ ਹੈਗਾ? ਸੱਤ। ਅਸੀਂ ਸੱਤ ਦੇ ਸੱਜੇ ਹੱਥ ਵਾਲਾ ਅੰਕ ਦੇਖਦੇ ਹਾਂ। ਆਹ ਅੰਕ ਜਿਹੜਾ ਜਿਹੜਾ ਬੇਟਾ ਜੇ ਪੰਜ ਤੋਂ ਵੱਧ ਆ ਤੇ ਅਸੀਂ ਇਹਨੂੰ ਪੂਰਾ ਕਰ ਦਿੰਨੇ ਆ, ਇੱਧਰ ਵਧਾ ਦਿੰਨੇ ਆ ਇੱਕ, ਠੀਕ ਹੈ। ਤਾਂ ਇਹ ਬਣ ਗਿਆ ਬੇਟਾ ਅੱਸੀ, ਠੀਕ ਹੈ। ਉਧਰਲੇ ਪੁਆਇੰਟ ਤਾਂ ਵੈਸੇ ਖਤਮ ਹੋ ਗਏ। ਤਾਂ ਇਹਦਾ ਨੇੜਲੀ ਦਹਾਈ ਦੇ ਵਿੱਚ ਮਾਨ ਕੀ ਆ ਜਾਊਗਾ? ਡੀ ਵਨ ਆ ਜਿਹੜਾ ਅੱਸੀ, ਐਜ਼ ਏ ਰਾਈਟ ਆਨਸਰ ਅਸੀਂ ਉੱਤਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ। ਕਹਿੰਦਾ ਸਵਾਲ ਨੰਬਰ ਪੰਜ ਦੇ ਵਿੱਚ ਕਹਿੰਦਾ ਨੇੜਲੇ ਹਜ਼ਾਰ ਤੱਕ ਮਾਨ ਦੱਸੋ। ਅੱਠ ਹਜ਼ਾਰ ਤਿੰਨ ਸੌ ਵੀਹ, ਅੱਠ ਹਜ਼ਾਰ ਤਿੰਨ ਸੌ ਵੀਹ। ਤਾਂ ਹਜ਼ਾਰ ਵਾਲਾ ਅੰਕ ਅੰਕੜਾ ਕਿਹੜਾ? ਇਕਾਈ, ਦਹਾਈ, ਸੈਂਕੜਾ, ਹਜ਼ਾਰ। ਆਹ ਹਜ਼ਾਰ ਵਾਲਾ ਅੰਕੜਾ, ਇਹਦੇ ਸੱਜੇ ਹੱਥ ਵਾਲਾ ਅੰਕੜਾ ਅਸੀਂ ਅੰਕ ਦੇਖਾਂਗੇ, ਇਹ ਤਿੰਨ ਆ ਬੇਟਾ। ਤਾਂ ਪੰਜ ਤੋਂ ਛੋਟਾ ਹੋਣ ਕਰਕੇ ਇੱਧਰ ਸਾਰੀਆਂ ਜ਼ੀਰੋਆਂ ਆ ਜਾਣਗੀਆਂ, ਇਹ ਛੱਡ ਦੇਵਾਂਗੇ ਇੱਧਰਲਾ ਹਿੱਸਾ ਸਾਰਾ ਹੀ, ਤਾਂ ਇਹ ਬਣ ਜੂਗਾ ਅੱਠ ਹਜ਼ਾਰ, ਠੀਕ ਹੈ ਬੇਟਾ। ਤਾਂ ਇਹਦੇ ਵਿੱਚ ਬੇਟਾ ਇਹਦੇ ਵਿੱਚ ਵੀ ਅੱਠ ਹਜ਼ਾਰ ਕੇ ਇੱਥੇ ਏ ਵਨ ਹੈ ਜਿਹੜਾ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ। ਕਹਿੰਦਾ ਪਿਆ ਨੇੜਲੇ ਦਸਵੇਂ ਤੱਕ ਮਾਨ ਪਤਾ ਕਰੋ। ਨੇੜਲੇ ਦਸਵੇਂ ਤੱਕ ਬੇਟਾ ਇਹ ਹੈਗਾ ਤੇਈ ਦਸ਼ਮਲਵ ਪੰਜ ਸੌ ਚੌਂਹਠ, ਠੀਕ ਹੈ। ਤਾਂ ਬੇਟਾ ਇਧਰਲੇ ਪਾਸੇ ਇਕਾਈ ਦਹਾਈ, ਇਧਰਲੇ ਪਾਸੇ ਦਸਵਾਂ, ਸੌਵਾਂ, ਹਜ਼ਾਰਵਾਂ। ਤਾਂ ਆਹ ਦਸਵਾਂ ਆ, ਨੇੜਲੇ ਦਸਵੇਂ ਤੱਕ ਮਾਨ ਪਤਾ ਕਰਨਾ, ਠੀਕ ਹੈ ਬੇਟਾ। ਤਾਂ ਇੱਥੋਂ ਤੱਕ ਇਹਦੇ ਬੇਟਾ ਸੱਜੇ ਹੱਥ ਵਾਲੇ ਵਾਲਾ ਅੰਕ ਅਸੀਂ ਦੇਖਾਂਗੇ, ਇਹ ਬੇਟਾ ਅੱਧ ਨਾਲੋਂ ਵੱਧ ਹੈ, ਇਹ ਛੀਕਾ ਜਿਹੜਾ ਪੰਜ ਨਾਲੋਂ ਵੱਡਾ, ਤਾਂ ਇਸ ਕਰਕੇ ਇਹਨੂੰ ਇੱਕ ਵਧਾ ਦੇਵਾਂਗੇ, ਤਾਂ ਇਹ ਬਣ ਜੂਗਾ ਤੇਈ ਦਸ਼ਮਲਵ ਛੇ, ਸਾਡਾ ਰਾਈਟ ਆਨਸਰ ਉੱਤਰ ਆ ਜਾਊਗਾ। ਤਾਂ ਬੇਟਾ ਤੇਈ ਦਸ਼ਮਲਵ ਛੇ ਸੀ ਵਨ ਆ ਜਿਹੜਾ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਦੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ ਸੱਤ। ਸਵਾਲ ਨੰਬਰ ਸੱਤ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਨੇੜਲੇ ਹਜ਼ਾਰ ਤੱਕ ਮਾਨ ਪਤਾ ਕਰੋ। ਤਿੰਨ ਲੱਖ ਛਿਆਲੀ ਚੌਂਤੀ ਹਜ਼ਾਰ ਛੇ ਸੌ ਸਤਵੰਜਾ, ਚੌਂਤੀ ਹਜ਼ਾਰ ਛੇ ਸੌ ਸਤਵੰਜਾ। ਤਾਂ ਬੇਟਾ ਹਜ਼ਾਰ ਵਾਲਾ ਪੁਆਇੰਟ ਕਿਹੜਾ? ਕਿਉਂਕਿ ਹਜ਼ਾਰ ਤੱਕ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਆ ਚੌਕਾ ਹਜ਼ਾਰ ਵਾਲਾ ਪੁਆਇੰਟ ਆ। ਇਹਦੇ ਸੱਜੇ ਹੱਥ ਜਿਹੜਾ ਅੰਕ ਆ ਇਹ ਬੇਟਾ ਪੰਜ ਨਾਲੋਂ ਵੱਡਾ ਆ, ਫਿਰ ਇਹਨੂੰ ਇੱਕ ਵਧਾ ਦੇਵਾਂਗੇ ਤਾਂ ਇਹ ਬਣ ਜੂਗਾ ਪੈਂਤੀ ਹਜ਼ਾਰ। ਗੱਲ ਸਮਝ ਲੱਗ ਗਈ? ਬਾਕੀ ਸਾਰੀਆਂ ਜ਼ੀਰੋਆਂ ਲੱਗ ਗਈਆਂ, ਇਹਦਾ ਇੱਕ ਵਧਾ ਦੇਵਾਂਗੇ ਤਾਂ ਪੈਂਤੀ ਹਜ਼ਾਰ ਸਾਡਾ ਉੱਤਰ ਆ ਜਾਂਦਾ ਨੇੜਲੇ ਹਜ਼ਾਰ ਦੇ ਵਿੱਚ ਆ। ਬੇਟਾ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ, ਕਹਿੰਦਾ ਸੱਤ ਸੌ ਪੱਚੀ ਦਾ ਨੇੜਲੇ ਸੈਂਕੜੇ ਤੱਕ ਮਾਨ ਦੱਸੋ। ਸੱਤ ਸੌ ਪੱਚੀ ਬੇਟਾ ਸੈਂਕੜਾ ਅੰਕ ਕਿਹੜਾ? ਇਕਾਈ, ਦਹਾਈ, ਸੈਂਕੜਾ। ਆਹ ਸੈਂਕੜਾ ਅੰਕ ਹੈ, ਇਹਦੇ ਸੱਜੇ ਹੱਥ ਵਾਲਾ ਅੰਕ ਆ ਜਿਹੜਾ, ਇਹ ਬੇਟਾ ਸੱਜੇ ਹੱਥ ਵਾਲਾ ਅੰਕ ਪੰਜ ਨਾਲੋਂ ਛੋਟਾ ਆ, ਇਸ ਕਰਕੇ ਇਹਨੂੰ ਇੱਧਰਲੀ ਰਕਮ ਨੂੰ ਅਸੀਂ ਸਾਰੀ ਨੂੰ ਛੱਡ ਦਵਾਂਗੇ, ਤਾਂ ਇਹ ਬਣ ਜਾਊਗਾ ਸੱਤ ਸੌ। ਠੀਕ ਹੈ ਬੇਟਾ, ਤਾਂ ਏ ਵਨ ਆ ਜਿਹੜਾ ਇਹਦਾ ਰਾਈਟ ਆਨਸਰ ਆ ਜਾਊਗਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਅੱਠ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।